ਗ੍ਰੀਨਲੈਂਡ ਕ੍ਰਿਕਟ ਕਲੱਬ ਵੱਲੋਂ ਕਰਵਾਇਆ ਗਿਆ ਛਿਆਲੀਵਾਂ ਓਪਨ ਪੰਜਾਬ ਕ੍ਰਿਕਟ ਟੂਰਨਾਮੈਂਟ। ਦੱਸ ਦਈਏ, ਐਸਐਮ ਇਲੈਵਨ ਅਤੇ GJD ਇਲੈਵਨ ਦੀਆਂ ਟੀਮਾਂ ਵਿਚਕਾਰ ਸ਼ਹਿਰ ਦੇ ਐਸਟੀ ਸਕੂਲ ਦੀ ਗਰਾਊਂਡ ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਹਾਜ਼ਰ ਦਰਸ਼ਕਾਂ ਦੀ ਹਾਜ਼ਰੀ ਦੇ ਵਿੱਚ ਖੇਡਿਆ ਗਿਆ ਤੇ ਫਾਈਨਲ ਮੈਚ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਵਿਧਾਇਕ ਅਸ਼ਵਨੀ ਸ਼ਰਮਾ ਨੂੰ ਲਾਈਵ ਦੇ ਪ੍ਰਧਾਨ ਇੰਦਰਜੀਤ ਗੁਪਤਾ, ਚੇਅਰਮੈਨ ਡਾਕਟਰ ਗੁਰਬਖਸ਼ ਚੌਧਰੀ ਅਤੇ ਕਾਰਜਕਾਰਨੀ ਪ੍ਰਧਾਨ ਪਵਨ ਮਹਾਜਨ ਰਿਸ਼ੂ ਨੇ ਗੁਲਦਸਤਾ ਭੇਂਟ ਕਰਕੇ, ਹਾਰ ਪਵਾ ਕੇ ਉਹਨਾਂ ਦਾ ਸਵਾਗਤ ਕੀਤਾ। ਤੇ ਇਸ ਦੌਰਾਨ ਵਪਾਰ ਮੰਡਲ ਪਠਾਨਕੋਟ ਦੇ ਸਾਬਕਾ ਪ੍ਰਧਾਨ ਰਾਜੇਸ਼ ਪੁਰੀ, ਜ਼ਿਲ੍ਹਾ ਇੰਚਾਰਜ ਅ, ਭਰਤ ਮਹਾਜਨ, ਚੇਅਰਮੈਨ ਅਮਿਤ ਨਈਅਰ ਕਾਸਮੈਟਿਕ ਐਸੋ, ਇਸ ਮੌਕੇ ਤੇ ਪਠਾਨਕੋਟ ਦੇ ਜ਼ਿਲ੍ਹਾ ਕਾਰਪੋਰੇਟਰ ਦੇਸ਼ਰਾਜ ਉਪਦੇਸ਼ ਗੱਬਰ, ਅ, ਕਸ਼ਯਪ ਰਾਜਪੂਤ ਸਭਾ ਦੇ ਪ੍ਰਧਾਨ ਸੁਰੇਸ਼ ਬਿੱਟਾ, ਅ, ਪ੍ਰੈਸ ਸਕੱਤਰ ਗੁਲਸ਼ਨ ਮਹਿਰਾ, ਕਮੇਟੀ ਮਾਰਕੀਟ ਪ੍ਰਧਾਨ ਨਰਿੰਦਰ ਵਾਲੀਆ, ਰਾਜੀਵ ਮਹਾਜਨ ਕਾਲਾ, ਐਡਵੋਕੇਟ ਕੁਲਭੂਸ਼ਣ ਮਹਾਜਨ, ਪਠਾਨਕੋਟ ਇਲੈਕਟ੍ਰੀਕਲ ਡੀਲਰਸ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਰਾਣਾ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਤੇ ਕਲੱਬ ਵੱਲੋਂ ਸਨਮਾਨਿਤ ਵੀ ਉਹਨਾਂ ਨੂੰ ਕੀਤਾ ਗਿਆ। ਤੇ ਦੱਸ ਦਈਏ, ਇਸ ਫਾਈਨਲ ਮੈਚ ਨੂੰ ਦੇਖਣ ਦੇ ਲਈ ਗਰਾਊਂਡ ਵਿੱਚ ਹਜ਼ਾਰਾਂ ਦਰਸ਼ਕਾਂ ਨੇ ਜਿਹੜੀ ਹੈ ਹਾਜ਼ਰੀ ਲਵਾਈ ਤੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਗ੍ਰੀਨਲੈਂਡ ਕ੍ਰਿਕਟ ਕਲੱਬ ਵੱਲੋਂ ਪਿਛਲੇ ਛਿਆਲੀ ਸਾਲਾਂ ਤੋਂ ਕ੍ਰਿਕਟ ਨੂੰ ਪ੍ਰਫੁੱਲਤ ਕਰਨ ਦੇ ਲਈ ਅ, ਕੀਤੇ ਜਾ ਰਹੇ ਯਤਨਾਂ ਦੀ ਸ਼ਲਾਘਾ ਵੀ ਕੀਤੀ ਹੈ ਤੇ ਆਪਣੇ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਤੇ ਇਸ ਮੌਕੇ ਵੀਐਸ ਇਲੈਵਨ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਦੋ ਸੌ ਸਤਾਰਾਂ ਦੌੜਾਂ ਬਣਾਈਆਂ, ਯਾਨੀ ਕਿ ਦੋ ਸੌ ਸਤਾਰਾਂ ਰਨ ਜਿਹੜੇ ਨੇ ਉਹਨਾਂ ਨੇ ਬਣਾਏ ਨੇ। ਤੇ ਜਵਾਬ 'ਚ ਮੈਚ 'ਚ ਉਤਰੀ GJD ਇਲੈਵਨ ਨੇ ਤੇਜ਼ ਸ਼ੁਰੂਆਤ ਕੀਤੀ, ਪਰ ਉਹਨਾਂ ਦੇ ਖਿਡਾਰੀ ਇੱਕ ਤੋਂ ਬਾਅਦ ਇੱਕ ਜਿਹੜੇ ਨੇ ਆਊਟ ਹੁੰਦੇ ਗਏ ਤੇ ਫਿਰ ਸਿਰਫ ਇੱਕ ਸੌ ਸਤਾਈ ਰਨਾਂ ਅ, ਬਣਾ ਕੇ ਜਿਹੜੇ ਨੇ ਆਲ ਆਊਟ ਹੋ ਗਏ। ਤੇ ਇਸ ਕਾਰਨ ਵੀਐਸ ਇਲੈਵਨ ਨੇ ਲਗਭਗ ਨੱਬੇ ਰਨ ਜਿਹੜੇ ਨੇ ਉਹ ਉਹਨਾਂ ਦੇ ਨਾਲ ਮੈਚ ਜਿਹੜਾ ਉਹ ਜਿੱਤ ਲਿਆ। ਤੇ ਇਸ ਮੌਕੇ ਖਿਡਾਰੀ ਭਗਵਿੰਦਰ ਨੂੰ man of the match, man of the series ਤੇ ਖਿਡਾਰੀ ਮਾਧਵ ਨੂੰ ਮੈਨ ਆਫ the match ਜਿਹੜਾ ਹੈ ਉਹ ਐਲਾਨਿਆ ਗਿਆ। ਤੇ ਇਸ ਮੌਕੇ ਤੇ ਜੇਤੂ ਅਕੈਡਮੀ ਨੇ ਅਕੈਡਮੀ ਨੂੰ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਨਗਦ ਇਨਾਮ ਅਤੇ ਟਰੋਫੀ ਦੇ ਨਾਲ ਸਨਮਾਨਿਤ ਕੀਤਾ ਗਿਆ, ਜਦਕਿ ਉਪ ਜੇਤੂ ਅ, ਯਾਨੀ ਕਿ ਰਨਰ ਅਪ ਟੀਮ ਨੂੰ ਇਕਹੱਤਰ ਹਜ਼ਾਰ ਰੁਪਏ ਦੀ ਆਕਰਸ਼ਕ ਟਰੋਫੀ ਦੇ ਕੇ ਸਨਮਾਨਿਤ ਕੀਤਾ ਗਿਆ। ਤੇ ਲਾਈਫ ਟਾਈਮ ਪ੍ਰਧਾਨ ਇੰਦਰਜੀਤ ਗੁਪਤਾ, ਚੇਅਰਮੈਨ ਡਾਕਟਰ ਗੁਰਬਖਸ਼ ਚੌਧਰੀ ਅਤੇ ਕਾਰਜਕਾਰਨੀ ਪ੍ਰਧਾਨ ਪਵਨ ਮਹਾਜਨ ਰਿਸ਼ੂ ਨੇ ਹਾਜ਼ਰ ਸਮੂਹ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਿਆਂ ਕਿਹਾ ਕਿ ਕ੍ਰਿਕਟ ਟੂਰਨਾਮੈਂਟ ਇੱਕ ਮੇਲੇ ਵਾਂਗ ਜਿਹੜਾ ਹੈ ਉਹ ਮਨਾਇਆ ਗਿਆ, ਜਿਸ ਦਾ ਮੁੱਖ ਉਦੇਸ਼ ਸ਼ਹਿਰ 'ਚ ਸਦਭਾਵਨਾ ਨੂੰ ਪ੍ਰਫੁੱਲਿਤ ਕਰਨਾ ਹੈ। ਤੇ ਇਸ ਮੌਕੇ ਤੇ ਆਪ ਆਗੂ ਅਤੇ ਉਦਯੋਗਪਤੀ ਸਵਰਨ ਸਲਾਰੀਆ ਵੀ ਜਿਹੜੇ ਨੇ ਵਿਸ਼ੇਸ਼ ਮਹਿਮਾਨ ਵਜੋਂ ਉਹਨਾਂ ਨੇ ਸ਼ਿਰਕਤ ਕੀਤੀ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ, ਜਿਨ੍ਹਾਂ ਨੇ ਕ੍ਰਿਕਟ ਨੂੰ ਪ੍ਰਫੁੱਲਿਤ ਕਰਨ ਦੇ ਲਈ ਕਲੱਬ ਨੂੰ ਇੱਕ ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਭੇਂਟ ਕੀਤੀ ਹੈ। ਤੇ ਇਸ ਮੌਕੇ ਟੂਰਨਾਮੈਂਟ ਵਿੱਚ ਸਹਿਯੋਗ ਦੇਣ ਵਾਲੀ ਟੀਮ ਦੇ ਮੈਂਬਰਾਂ ਦੇ ਨਾਲ-ਨਾਲ ਪ੍ਰਬੰਧਕ ਅਤੇ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਟੂਰਨਾਮੈਂਟ ਜਿਹੜਾ ਹੈ ਉਹ ਸਮਾਪਤ ਹੋਇਆ ਹੈ ਤੇ ਕੌਣ-ਕੌਣ ਇਸ ਟੂਰਨਾਮੈਂਟ ਦੇ ਵਿੱਚ ਵਿਸ਼ੇਸ਼ ਮਹਿਮਾਨ ਵਜੋਂ ਜਿਨ੍ਹਾਂ ਨੇ ਹਾਜ਼ਰੀ ਦਿੱਤੀ ਹੈ ਤੇ ਕਿੰਨਾ ਜੋਸ਼ ਅਤੇ ਉਤਸ਼ਾਹ ਜਿਹੜਾ ਹੈ ਦਰਸ਼ਕਾਂ 'ਚ ਵੀ ਦੇਖਣ ਨੂੰ ਮਿਲਿਆ।
ग्रीनलैंड क्रिकेट क्लब की तरफ से आज हमारी ग्राउंड में जितने भी दर्शक आए हैं, जितने भी मुख्य मेहमान आए हैं, क्लब की तरफ से उनका हार्दिक स्वागत है, हार्दिक धन्यवाद है। मैं आप सबकी जानकारी के लिए बता दूं कि ये हमारा छियालीसवां open Punjab twenty twenty Christmas cup cricket tournament है। इस टूर्नामेंट में जैसे सेवन फोर जो भी हमें पैनल बनाया है, उसके आधार पर टीमें जो खेल रही हैं। अभी पहले खेलते हुए बीसी इलेवन ने दो सौ सतारह रन बनाए हैं और दूसरी टीम ने अभी बैटिंग करनी है। जो हमारा विनर प्राइज है एक लाख इक्यावन हजार रुपया, रनर अप को इकहत्तर हजार रुपया, मैन ऑफ the series को ग्यारह हजार रुपया, मैन ऑफ the match को इक्यावन सौ रुपया बतौर इनामात दिए जाएंगे। मैं एक बार फिर सारी क्लब की तरफ से प्रभु यीशु मसीह के जन्मदिन के उपलक्ष्य में जो हमारे भाई यहाँ आए हैं, उन सभी को हार्दिक बधाई देता हूँ, हार्दिक मुबारकबाद देता हूँ और इसी तरह वो हमारे ग्राउंड में आते रहें और हमारे क्लब की शान को बढ़ाते रहें। धन्यवाद।
ਪ੍ਰਧਾਨ ਜੀ, ਕਿੰਨੀਆਂ ਟੀਮਾਂ ਨੇ ਪਾਰਟਿਸਿਪੇਟ ਕੀਤਾ ਔਰ ਕੀ ਉਦੇਸ਼ ਹੈ ਇਸ ਟੂਰਨਾਮੈਂਟ ਦਾ?
जय हिंद, जय भारत। इस बार जो हमारी क्लब का मेन मोटो था कि हम छोटे बच्चों को पार्टिसिपेट करा के इनको नेशनल लेवल पे, इंटरनेशनल लेवल पे तैयार करें। इसलिए हमने सबसे पहले अंडर फोर्टीन, उसके बाद प्लस फोर्टी, उसके बाद जो हमारा रेगुलर टूर्नामेंट है वो हुआ है, जिसमें हमने आठ टीमें, बेहतरीन टीमें ली हैं जो पार्टिसिपेट कर रही हैं।
ਉਦੇਸ਼ ਕਿਆ ਮੇਨ?
हमारा मेन उद्देश्य है कि हमारे ये छोटे बच- जो नेक्स्ट हमारा प्रोविजन है, जो अगले साल के लिए हम तैयारी कर रहे हैं, हम ये टूर्नामेंट जो है, जो ओपन टूर्नामेंट करवाते हैं, उसको हम चेंज कर रहे हैं। उसकी जगह हम छोटे बच्चों को, जो बच्चे अंडर फोर्टीन है, अंडर नाइनटीन है, उनको खिलाने का हमने निर्णय किया है। हमारी टीम ने ये निर्णय लिया है कि जो नेक्स्ट ईयर है, हम बच्चों को प्रमोट करेंगे ताकि बच्चे जो है नशों से दूर रहें। धन्यवाद। जय हिंद, जय भारत।
ਗ੍ਰੀਨਲੈਂਡ ਕ੍ਰਿਕਟ ਕਲੱਬ, ਜਿਹਨੂੰ ਅੱਜ ਛਿਆਲੀਵਾਂ ਸਾਲ ਲੱਗਾ ਹੈ- ਲੱਗਾ ਹੋਇਆ ਹੈ। ਅੱਜ ਉਹਦਾ ਪੱਚੀ ਦਸੰਬਰ ਨੂੰ ਅਸੀਂ ਖਿਡਾਰੀਆਂ ਦੀ ਸਾਰੀਆਂ ਖੇਡਾਂ ਵੇਖ ਕੇ ਉਹਨਾਂ ਨੂੰ ਅੱਜ ਅਸੀਂ ਅੱਜ ਜਿਹੜਾ ਉਹ ਸਮਾਪਤ ਕਰ ਰਹੇ ਹਾਂ। ਇਹਨਾਂ ਨੂੰ ਜੋ ਅਸੀਂ ਇਨਾਮ ਤੈਅ ਕੀਤੇ ਗਏ ਸੀ, ਉਹ ਅੱਜ ਦੇ ਕੇ, ਜੋ ਸਾਡੇ ਕੋਲ ਸਰਦਾ ਵਰਦਾ ਸੀ, ਜਿਵੇਂ ਕਿ ਦੱਸਿਆ ਸਾਡੇ ਪ੍ਰਧਾਨ ਹੋਰਾਂ ਨੇ ਇੱਕ ਲੱਖ ਇਕਹੱਤਰ ਹਜ਼ਾਰ, ਦੂਸਰਾ ਡੇਢ ਲੱਖ ਜਾਂ ਜੋ ਵੀ ਹੈ, ਅਸੀਂ ਆਪਣੀ ਸ਼ਰਧਾ ਦੇ ਮੁਤਾਬਕ ਜੋ ਅਸੀਂ ਲੋਕ ਕਰ ਸਕਦੇ ਸੀ, ਸਾਡੀ ਕਮੇਟੀ ਕਰ ਸਕਦੀ ਸੀ, ਅੱਜ ਅਸੀਂ ਉਹ ਕਰਕੇ ਤੇ ਇਹਨਾਂ ਨੂੰ ਅਸੀਂ ਉਹ ਇਨਾਮ ਦੇ ਰਹੇ ਹਾਂ।
ਸਾਰਿਆਂ ਨਾਲੋਂ ਵੱਡੀ ਇਹਦੇ ਚ ਖੁਸ਼ੀ ਵਾਲੀ ਗੱਲ ਇਹ ਹੈ ਕਿ ਪਹਿਲੀ ਤਰੀਕ ਤੋਂ ਅਸੀਂ ਮੈਚ ਸ਼ੁਰੂ ਕਰਦੇ ਹਾਂ, ਜਿਹਦੇ ਵਿੱਚ ਪਹਿਲੀ ਤੋਂ ਅੱਠ ਤੱਕ ਅਸੀਂ ਛੋਟੇ ਬੱਚੇ ਖਿਡਾਏ ਜੋ ਚੌਦਾਂ ਸਾਲ ਤੋਂ ਛੋਟੇ ਸੀ। ਅੱਠ ਤੋਂ ਬਾਅਦ ਪੰਦਰਾਂ ਤੱਕ ਅਸੀਂ ਚਾਲੀ ਤੋਂ ਥੱਲੇ ਵਾਲੇ,
ਚਾਲੀ ਪਲੱਸ ਵਾਲੇ।
ਹਾਂ, ਉਸ ਤੋਂ ਬਾਅਦ ਅਸੀਂ ਪੰਦਰਾਂ ਤੋਂ ਬਾਅਦ ਅਸੀਂ ਚਾਲੀ ਤੋਂ ਉੱਪਰਲੇ ਖਿਡਾਏ। ਅਸੀਂ ਕੀ ਖਿਡਾਣਾ ਜੀ, ਖਿਡਾਣਾ ਦਾ ਤੇ ਉਹ ਮਾਲਕ ਸੀ, ਸਾਡਾ ਤੇ ਇੱਕ ਨਾਂ ਹੀ ਹੋਇਆ ਇਹਦੇ 'ਚ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਪ੍ਰਧਾਨ ਹੋਰ ਇੰਦਰਜੀਤ ਗੁਪਤਾ ਜੀ, ਡਾਕਟਰ ਸਾਹਿਬ ਗੁਰਬਖਸ਼ ਚੌਧਰੀ ਤੇ ਬਾਕੀ ਸਾਰੀ ਟੀਮ ਨੇ, ਮਨੋਜ ਜੀ, ਹੋਰ ਸਾਡੇ ਸੱਜਣ ਗੌਰਵ ਜੀ, ਬੜੇ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਦਾ ਇੰਨੇ, ਤੇ ਇਹਨਾਂ ਦੀ ਮਿਹਰਬਾਨੀ ਨਾਲ ਇਹ ਜਿਹੜਾ ਮੈਚ ਹੈ ਬਹੁਤ ਵਧੀਆ ਤਰੀਕੇ ਨਾਲ ਖਿਡਾਇਆ ਗਿਆ ਤੇ ਇਹਦੇ ਵਿੱਚ ਸਾਡੇ ਸਾਥੀਆਂ ਨੇ ਇੱਕ ਬਹੁਤ ਵਧੀਆ ਕਿਰਪਾ ਕੀਤੀ ਹੈ ਕਿ ਜਿਹੜੀ ਅਸੀਂ ਛੋਟੇ ਬੱਚਿਆਂ ਨੂੰ ਹੁਣ ਤੋਂ ਹੀ ਇਹ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਬੱਚਿਓ, ਖੇਡ ਵੱਲ ਧਿਆਨ ਦਿਓ, ਕਿ ਬਾਕੀ ਸਾਰੇ ਕੰਮ ਜਿਹੜੇ ਆ ਨਾ ਉਹ ਗਲਤ ਹੈ, ਛੱਡ ਦਿਓ, ਕਿਉਂਕਿ ਤੁਹਾਡਾ ਵੀ ਨੁਕਸਾਨ ਹੈ, ਮਾਂ ਪਿਓ ਦਾ ਵੀ ਨੁਕਸਾਨ ਹੈ। ਮੈਨੂੰ ਬਹੁਤ ਵਧੀਆ ਲੱਗਿਆ ਕਿ ਅਸੀਂ ਇਹ ਦੇਖ ਰਹੇ ਹਾਂ ਕੁਛ ਨਾ ਕੁਛ, ਕੁਛ ਨਾ ਕੁਛ ਇੱਥੇ ਬੱਚਿਆਂ 'ਚ ਫਰਕ ਪੈ ਰਿਹਾ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਜਦੋਂ ਅਸੀਂ ਦੇਖਦੇ ਹਾਂ ਕਿ ਚਲੋ ਚਲੋ ਦੋ ਚਾਰ ਵੀ ਇੱਕ ਮਹੀਨੇ 'ਚ ਦੋ ਚਾਰ ਪੰਜ ਸੱਤ ਬੱਚੇ ਵੀ ਸੁਧਰਦੇ ਨੇ, ਇਸ ਇਸ ਪਾਸੇ ਉਹਨਾਂ ਦਾ ਧਿਆਨ ਬਦਲਦਾ, ਖੇਡਾਂ ਵੱਲ ਧਿਆਨ ਦਿੰਦੇ ਆ, ਖੇਡਾਂ ਦੇਖ ਦੇਖ ਕੇ ਉਹਨਾਂ ਦਾ ਧਿਆਨ ਵੀ ਜਾਂਦਾ, ਮਨ ਕਰਦਾ ਯਾਰ ਅਸੀਂ ਵੀ ਖੇਡੀਏ, ਅਸੀਂ ਇਹ ਨਸ਼ੇ ਛੱਡੀਏ। ਬੜੀ ਖੁਸ਼ੀ ਹੁੰਦੀ ਹੈ ਕਿ ਚੱਲ ਯਾਰ ਸਾਡੇ ਥੋੜ੍ਹੇ ਜਿਹੇ ਸਹਿਯੋਗ ਨਾਲ ਉਸ ਮਾਲਕ ਦੀ ਬੜੀ ਕਿਰਪਾ ਬਣ ਰਹੀ ਹੈ। ਮੈਂ ਇਹੀ ਆਪਣੇ ਮਾਲਕ ਅੱਗੇ ਬੇਨਤੀ ਕਰਾਂਗਾ ਕਿ ਇਹਨਾਂ ਬੱਚਿਆਂ ਦਾ ਸੁਧਾਰ ਹੁੰਦਾ ਜਾਏ, ਇਹਨਾਂ ਦੇ ਮਾਂ ਪਿਓ ਜਿਹੜੇ ਆ ਉਹ ਸਾਨੂੰ ਅਸੀਸਾਂ ਦੇਣ। ਜੈ ਸ਼ੰਕਰ, ਜੈ ਭਾਰਤ ਦੀ।
ਦੁਬਾਰਾ ਕਰਾ ਦਿਓ ਬਾਈ।
ਹੈਂ?
ਦੁਬਾਰਾ ਕਰਾ ਦਿਓ ਬਾਈ।
ਕ੍ਰਿਸਮਸ ਦੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਦੇਸ਼ ਦੇ ਪੂਰਵ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਵੀ ਜਨਮ ਹੈ, ਉਹਦੀਆਂ ਵੀ ਸਭ ਨੂੰ ਮੁਬਾਰਕਾਂ ਔਰ ਵੱਡੇ ਦਿਨ ਦੀਆਂ ਵੀ ਸਭ ਨੂੰ ਮੁਬਾਰਕਾਂ। ਗ੍ਰੀਨਲੈਂਡ ਕਲੱਬ ਹਰ ਸਾਲ ਕ੍ਰਿਕਟ ਟੂਰਨਾਮੈਂਟ ਕਰਾਉਂਦੀ ਹੈ। ਅੱਜ ਉਹਨਾਂ ਦਾ ਫਾਈਨਲ ਡੇ ਤੇ ਮੈਨੂੰ ਆਉਣ ਦਾ ਮੌਕਾ ਮਿਲਿਆ। ਇਸੇ ਪ੍ਰਕਾਰ ਗਰਾਊਂਡ ਨਾਲ ਬੱਚਿਆਂ ਨੂੰ ਜੋੜਨ, ਨਸ਼ਾ ਜਿਹੜਾ ਉਹ ਸਮਾਪਤ ਹੋਏ, ਇਹੀ ਮੈਂ ਇੱਕ ਤਰੀਕਾ ਹੋ ਸਕਦਾ ਕਿ ਪੰਜਾਬ ਦਾ ਨੌਜਵਾਨ ਨਸ਼ੇ ਛੱਡੇ ਔਰ ਖੇਡ ਦੇ ਮੈਦਾਨ ਤੱਕ ਆਏ। ਸ਼ਹੀਦੀ ਦਿਹਾੜਾ ਵੀ ਚੱਲ ਰਿਹਾ। ਹਿੰਦੁਸਤਾਨ ਕੀ ਪੂਰੀ ਦੁਨੀਆ ਦੇ ਅੰਦਰ ਐਸਾ ਕੋਈ ਉਦਾਹਰਣ ਨਹੀਂ ਹੈ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਪੂਰਾ ਪਰਿਵਾਰ ਵਾਰਤਾ ਹੋਏ ਦੇਸ਼ ਦੀ ਖਾਤਰ, ਧਰਮ ਦੀ ਖਾਤਰ। ਗੁਰੂ ਪੁੱਤਰਾਂ ਦੇ ਇਸ ਬਲੀਦਾਨ ਨੂੰ ਵੀ ਆਓ ਮਿਲ ਕੇ ਨਮਨ ਕਰੀਏ ਔਰ ਇਹਨਾਂ ਵੀਰ ਪੁੱਤਰਾਂ ਦੇ ਪ੍ਰਤੀ ਆਪਣੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਸਮਾਜ ਦੇ ਕੰਮ ਕੰਮਾਂ 'ਚ ਲੱਗੀਏ ਔਰ ਗੁਰੂ ਪੁੱਤਰਾਂ ਦੀਆਂ ਮਰਿਆਦਾਵਾਂ ਨੂੰ ਆਪਣੇ ਜੀਵਨ 'ਚ ਲਿਆਈਏ, ਚਾਹੇ ਉਹ ਬਾਬਾ ਜੋਰਾਵਰ ਸਿੰਘ ਨੇ, ਚਾਹੇ ਬਾਬਾ ਫ- ਫਤਿਹ ਸਿੰਘ ਨੇ, ਚਾਹੇ ਜੋ ਬਾਬਾ ਜੁਝਾਰ ਸਿੰਘ ਨੇ। ਇਹ ਸਾ ਚਾਰੇ ਹੀ ਪੁੱਤਰਾਂ ਦਾ ਬਲੀਦਾਨ ਪੰਜਾਬ ਦੇ ਅੰਦਰ ਇਹ ਪੂਰਾ ਸਪਤਾਹ ਮਨਾਇਆ ਜਾਂਦਾ ਔਰ ਪੰਜਾਬ ਹੀ ਨਹੀਂ, ਦੁਨੀਆ ਦੇ ਅੰਦਰ ਐਸਾ ਕੋਈ ਉਦਾਹਰਨ ਨਹੀਂ ਹੈ ਕਿ ਛੋਟੀ ਛੋਟੀ ਉਮਰ ਦੇ ਅੰਦਰ ਨੀਹਾਂ 'ਚ ਚਿਣਾਏ ਗਏ, ਚਮਕੌਰ ਦੀ ਲੜਾਈ 'ਚ ਦੋ ਬਾਰੇ ਸ਼ਹੀਦ ਹੋ ਗਏ। ਆਓ ਉਹਨਾਂ ਦੀ ਸ਼ਹਾਦਤ ਦੇ ਉੱਤੇ ਪਹਿਰਾ ਦਈਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।